ਫਾਈਨ ਸਵਿਚ ਦੇ ਮਾਲਕ ਸੇਠੀ ਪਰਿਵਾਰ ਵੱਲੋਂ ਆਪਣੇ ਮਾਤਾ ਪਿਤਾ ਸ਼੍ਰੀਮਤੀ ਠਾਕੁਰ ਦੇਵੀ ਸੇਠੀ ਅਤੇ ਸ਼੍ਰੀ ਨਾਨਕ ਚੰਦ ਸੇਠੀ ਦੀ ਯਾਦ ਵਿੱਚ ਬਲੱਡ ਬੈਂਕ ਫਗਵਾੜਾ ਦੇ ਸਹਿਯੋਗ ਨਾਲ 430ਵਾਂ ਦੰਦਾਂ ਦੀਆਂ ਬਿਮਾਰੀਆਂ ਤੇ ਮੁਫਤ ਜਬਾੜੇ ਲਗਾਉਣ ਦਾ ਕੈਂਪ ਬਲੱਡ ਬੈਂਕ ਗੁਰੂ ਹਰਗੋਬਿੰਦ ਨਗਰ ਫਗਵਾੜਾ ਵਿਖੇ ਲਗਾਇਆ ਗਿਆ, ਜਿਸ ਵਿੱਚ ਉੱਘੇ ਉਦਯੋਗਪਤੀ ਦੀਪਕ ਕੋਹਲੀ ਨੇ ਸ਼ਿਰਕਤ ਕੀਤੀ। ਉਹਨਾਂ ਨਾਲ ਅਸ਼ੋਕ ਸੇਠੀ, ਮਲਕੀਅਤ ਸਿੰਘ ਰਗਬੋਤਰਾ, ਤਾਰਾ ਚੰਦ ਚੁੰਬਰ ਅਤੇ ਹੋਰ ਪਤਵੰਤੇ ਵੀ ਮੌਜੂਦ ਸਨ। ਇਸ ਕੈਂਪ ਦਾ ਸ਼ੁਭਾਰੰਭ ਸ਼ਮਾ ਰੋਸ਼ਨ ਕਰਕੇ ਕੀਤਾ ਗਿਆ। ਇਸ ਦੌਰਾਨ ਜਿੱਥੇ ਡੀਐਮਸੀ ਲੁਧਿਆਣਾ ਤੋਂ ਡਾਕਟਰਾਂ ਦੀ ਟੀਮ ਨੇ ਵੱਡੀ ਗਿਣਤੀ ਵਿੱਚ ਮਰੀਜ਼ਾਂ ਦੇ ਦੰਦਾਂ ਦੀਆਂ ਬਿਮਾਰੀਆਂ ਦਾ ਫ੍ਰੀ ਚੈੱਕਅਪ ਕਰਕੇ ਦਵਾਈਆਂ ਦਿੱਤੀਆਂ, ਉੱਥੇ ਹੀ ਆਏ ਹੋਏ ਮਹਿਮਾਨਾਂ ਵੱਲੋਂ ਮਰੀਜ਼ਾਂ ਨੂੰ ਤਿਆਰ ਕੀਤੇ ਹੋਏ ਡੈਂਚਰ ਵੀ ਦਿੱਤੇ ਗਏ। ਆਪਣੇ ਸੰਬੋਧਨ ਵਿੱਚ ਵੱਖ-ਵੱਖ ਬੁਲਾਰਿਆਂ ਨੇ ਸੇਠੀ ਪਰਿਵਾਰ ਵੱਲੋਂ ਕੀਤੇ ਇਸ ਉਪਰਾਲੇ ਦੀ ਸ਼ਲਾਘਾ ਕੀਤੀ।
ਮੇਰੀਆਂ ਭੈਣਾਂ, ਮੇਰੇ ਵੀਰ ਬੈਠੇ ਹੈਗੇ ਆ, ਇੱਕ ਵਾਰੀ ਅਸੀਂ ਦਿਲੋਂ ਦੁਆ ਦਈਏ ਸੇਠੀ ਪਰਿਵਾਰ ਨੂੰ, ਜਿਨ੍ਹਾਂ ਨੇ ਆਪਣੇ ਮਾਂ ਬਾਪ ਦੀ ਯਾਦ ਦੇ ਵਿੱਚ ਕਿੰਨਿਆਂ ਸਾਲਾਂ ਤੋਂ ਸਾਡੀ ਸੇਵਾ ਕਰਦੇ ਆ। ਇੱਕ ਵਾਰ ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰੋ। ਦੇਖੋ, ਉਹ ਕਿੱਥੇ ਬੈਠੇ, ਸੱਚਖੰਡ ਜਾ ਕੇ ਬੈਠੇ ਆ। ਉਹਨਾਂ ਦੀ ਯਾਦ 'ਚ ਅਸੀਂ ਕੋਲ ਬੈਠੇ ਮਾਂ-ਬਾਪ ਨੂੰ ਪਾਣੀ ਦਾ ਗਲਾਸ ਨਹੀਂ ਦਿੰਦੇ। ਅਸੀਂ ਕੋਲ ਬੈਠੇ ਕਿੰਨੀ ਕੁ ਸੇਵਾ ਕਰਦੇ ਹਾਂ, ਆਪੋ ਆਪਣੇ ਮਨ 'ਚ ਝਾਤੀ ਮਾਰੋ। ਲੇਕਿਨ ਉਹਨਾਂ ਨੂੰ ਗਿਆਂ ਨੂੰ ਕਿੰਨੇ ਸਾਲ ਹੋ ਗਏ ਆ, ਉਹਨਾਂ ਦੀ ਯਾਦ ਦੇ ਵਿੱਚ ਸਾਡੀ ਲੋਕਾਂ ਦੀ ਸੇਵਾ ਕਰਦੇ ਆ। ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ ਆਪਣੇ ਤਹਿ ਦਿਲ ਤੋਂ। ਕੁਛ ਇੱਥੋਂ ਸਿੱਖ ਕੇ ਜਾਇਆ ਕਰੋ, ਕੀ ਕੁਛ ਹੁੰਦਾ, ਕਿੱਦਾਂ ਹੁੰਦਾ, ਸਿੱਖ ਕੇ ਜਾਇਆ ਕਰੋ।
ਉੱਥੇ ਹੀ ਮਲਕੀਅਤ ਸਿੰਘ ਰਗਬੋਤਰਾ ਨੇ ਦੱਸਿਆ ਕਿ ਸੇਠੀ ਪਰਿਵਾਰ ਵੱਲੋਂ ਇਸ ਤਰ੍ਹਾਂ ਦੇ ਸਮਾਜ ਭਲਾਈ ਦੇ ਪ੍ਰੋਜੈਕਟ ਆਉਣ ਵਾਲੇ ਸਮੇਂ ਵਿੱਚ ਵੀ ਜਾਰੀ ਰੱਖੇ ਜਾਣਗੇ। ਉਹਨਾਂ ਸਮੂਹ ਜ਼ਰੂਰਤਮੰਦ ਪਰਿਵਾਰਾਂ ਨੂੰ ਇਹੋ ਜਿਹੇ ਕੈਂਪਾਂ ਦਾ ਜਿੱਥੇ ਵੱਧ ਤੋਂ ਵੱਧ ਲਾਭ ਉਠਾਉਣ ਦੀ ਅਪੀਲ ਕੀਤੀ, ਉੱਥੇ ਹੀ ਉਹਨਾਂ ਸਾਰੇ ਹੀ ਮਹਿਮਾਨਾਂ ਤੇ ਸਹਿਯੋਗੀਆਂ ਦਾ ਧੰਨਵਾਦ ਵੀ ਕੀਤਾ। ਇਸ ਦੌਰਾਨ ਵੱਡੀ ਗਿਣਤੀ ਵਿੱਚ ਆਪਣਾ ਇਲਾਜ ਕਰਵਾਉਣ ਆਏ ਮਰੀਜ਼ ਮੌਜੂਦ ਸਨ।
ਬਲੱਡ ਬੈਂਕ ਗੁਰੂ ਹਰਗੋਬਿੰਦ ਨਗਰ ਵਿਖੇ ਅੱਜ ਦੰਦਾਂ ਦਾ ਇਲਾਜ ਅਤੇ ਡੈਂਚਰ ਪ੍ਰੋਵਾਈਡ ਕਰਨ ਦਾ ਮੁਫਤ ਕੈਂਪ ਲਗਾਇਆ ਗਿਆ। ਇਹ ਹਰ ਮਹੀਨੇ ਦੀ ਪਹਿਲੀ ਅਤੇ 15 ਤਰੀਕ ਨੂੰ ਲੱਗਣ ਵਾਲੇ ਕੈਂਪਾਂ ਦੀ ਲੜੀ ਵਿੱਚ 430ਵਾਂ ਕੈਂਪ ਹੈ ਤੇ ਇਹ ਮਾਤਾ ਠਾਕਰ ਦੇਵੀ ਸੇਠੀ ਅਤੇ ਨਾਨਕ ਚੰਦ ਸੇਠੀ ਦੀ ਯਾਦ ਦੇ ਵਿੱਚ ਲਗਾਇਆ ਜਾਂਦਾ ਹੈ। ਸੋ ਅੱਜ ਦੇ ਇਸ ਕੈਂਪ ਦੇ ਵਿੱਚ ਜਿੱਥੇ 150 ਦੇ ਲਗਭਗ ਮਰੀਜ਼ਾਂ ਦਾ ਨਿਰੀਖਣ ਕੀਤਾ ਗਿਆ, ਨਿਰੀਖਣ ਕਰਨ ਤੋਂ ਬਾਅਦ ਦੰਦਾਂ ਦੀ ਸੰਭਾਲ ਬਾਰੇ ਜਾਣਕਾਰੀ ਅਤੇ ਇਸ ਦੇ ਨਾਲ ਨਾਲ ਹੀ ਉਹ ਦੰਦ ਜਿਹੜੇ ਕਿ ਜਿਨ੍ਹਾਂ ਦੀ ਖੋੜਾਂ ਭਰਨੀਆਂ, ਖੋੜਾਂ ਭਰੀਆਂ ਗਈਆਂ ਅਤੇ ਖਰਾਬ ਦੰਦਾਂ ਨੂੰ ਬਾਹਰ ਕੱਢਿਆ ਗਿਆ ਅਤੇ ਨਾਲ ਨਾਲ ਹੀ ਅੱਜ ਸੱਤ ਨਵੇਂ ਬਣਾਏ ਡੈਂਚਰ ਵੀ ਬਜ਼ੁਰਗਾਂ ਨੂੰ ਪ੍ਰਦਾਨ ਕੀਤੇ ਗਏ ਔਰ 25 ਨਵੇਂ ਡੈਂਚਰ ਬਣਾਉਣ ਦੀ ਪ੍ਰਕਿਰਿਆ ਜਿਹੜੀ ਅਗਲੇਰੀ ਉਹ ਵੀ ਕੰਪਲੀਟ ਕੀਤੀ ਗਈ। ਸੋ ਅੱਜ ਦੇ ਇਸ ਕੈਂਪ ਨੂੰ ਦੀਪਕ ਕੋਹਲੀ, ਜਿਹੜੇ ਫਗਵਾੜੇ ਦੇ ਵਿੱਚ ਇੰਜਨ ਪਾਰਟ ਦੇ ਐਕਸਪੋਰਟ ਹਾਊਸ ਦੇ ਮਾਲਕ ਹੈ, ਉਹਨਾਂ ਨੇ ਉਸ ਦਾ ਉਦਘਾਟਨ ਕੀਤਾ। ਸੋ ਅੱਜ ਦੇ ਇਸ ਮੌਕੇ ਤੇ ਮੈਂ ਜਿੱਥੇ ਮੁੱਖ ਮਹਿਮਾਨ ਔਰ ਇਸ ਕੈਂਪ ਨੂੰ ਆਰਥਿਕ ਮਦਦ ਦੇਣ ਲਈ ਸੇਠੀ ਪਰਿਵਾਰ ਅਤੇ ਉਸ ਤੋਂ ਬਾਅਦ ਉਹ ਬਜ਼ੁਰਗ ਜਿਨ੍ਹਾਂ ਨੇ ਆ ਕੇ ਸਾਨੂੰ ਸੇਵਾ ਦਾ ਮੌਕਾ ਦਿੱਤਾ, ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਇਸ ਦੇ ਨਾਲ ਨਾਲ ਹੀ ਸੀਐਮਸੀ ਡੈਂਟਲ ਕਾਲਜ ਦੀ 25 ਡਾਕਟਰਾਂ ਦੀ ਟੀਮ ਵੀ ਧੰਨਵਾਦ ਦਾ ਪਾਤਰ ਹੈ। ਸਭ ਦਾ ਬਹੁਤ ਬਹੁਤ ਧੰਨਵਾਦ।